ਨਕੁਲ ਮਹਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ, ਮਦਰ ਇਹਨਾਂ ਦੇ ਦੋ ਵਾਰ ਦੇ ਕੌਂਸਲਰ ਨੇ ਇੱਥੋਂ। ਸੋ ਰਾਤ ਨੂੰ ਕੁਝ ਕਰੀਬ 10, 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟਿਵਾ ਤੇ। ਸੀਸੀਟੀਵੀ ਅਸੀਂ ਹੁਣ ਫਰੋਲੀ ਆ, ਕੁਝ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਅੰਨ੍ਹੇਵਾਹ ਫਾਇਰ ਕੀਤੇ ਨੇ। ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਟਲ ਤੋਂ, ਦੋ ਖੋਲ ਜਿੰਦੇ ਨੇ ਜਿੰਦਾ ਕਾਰਤੂਸ ਦੇ, ਤਿੰਨ ਖੋਲ ਉਹ ਪਏ ਨੇ ਜਿਹੜੇ ਖਾਲੀ ਖੋਲ ਨੇ। ਸੋ ਉਸ ਤੋਂ ਬਾਅਦ ਆਹ ਜਿਹੜੇ ਖੋਲ ਚੱਲੇ ਨੇ, ਦਰਵਾਜ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਗੋਲੀਆਂ ਚੱਲੀਆਂ, ਉਹ ਘਰ ਅੰਦਰ ਅੰਦਰ ਤੱਕ ਚੱਲੀਆਂ।
ਕਿੰਨੇ ਫਾਇਰ ਕੀਤੇ ਗਏ?
ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਪਹਿਲਾਂ ਵੀ ਨਕੁਲ ਮਹਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ, ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਟੈਕਸ਼ਨ ਨਾਲ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨੂੰ ਵੀ ਦਿੱਤੀ ਹੋਈ ਹੈ। ਪਹਿਲਾਂ ਵੀ ਉਹਨਾਂ ਨੇ ਸੱਜੇ ਖੱਬਿਓਂ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ, ਦੇਖਣਾ ਦੇਖਣਾ। ਚਲੋ ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ, ਜਦੋਂ ਦੇਖਣਾ ਵਾ ਜਿਹਨੇ ਦੇਖਣਾ ਦੇਖ ਲੇ। ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਚਓ ਸਿਟੀ ਨੂੰ ਕਾਲ ਕੀਤੀ ਆ ਕਿ ਨਕੁਲ ਮਹਾਜਨ ਦੇ ਘਰ ਰਾਤ ਦੀਆਂ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਗੋਲੀਆਂ ਚੱਲ ਗਈਆਂ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਟਾਈਮ ਹੋ ਗਿਆ ਹੁਣ 9:15 ਹੋ ਗਿਆ, ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਵੇ, ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਅਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ। ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹੁਣ ਐਸਐਸਪੀ, ਮੈਂ ਐਮਐਲਏ ਸਾਹਿਬ ਨੂੰ ਕਾਲ ਕੀਤੀ, ਉਹ ਚੰਡੀਗੜ੍ਹ, ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ, ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਐਸਐਸਪੀ ਸਾਹਿਬ। ਬੜੀ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਅਜੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਸਾਹਮਣੇ, ਤੁਸੀਂ ਪਹੁੰਚ ਗਏ ਹੋ, ਮੇਰੇ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹੋ।
ਇਹ ਵਾਰਦਾਤ ਭਾਜੀ ਕੋਈ ਕਰੀਬਨ 10:30 ਤੋਂ 10:45 ਦੇ ਵਿੱਚ ਦੀ ਗੱਲ ਆ ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨੇ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਜੀ, ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ, ਤੇ 2:07 ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ।
ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਗਿਆ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੇ ਹੋਏ ਸੀ।
ਕਿੰਨੇ ਫਾਇਰ?
ਇਹ ਹੁਣ ਇਨਵੈਸਟੀਗੇਸ਼ਨ ਪੁਲਿਸ ਕਰੂਗੀ ਤਾਂ ਪਤਾ ਲੱਗੂਗਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ?
ਇਹ 10:30 ਤੋਂ ਪੌਣੇ ਕੁ 11 ਵਜੇ ਦੇ ਕਰੀਬ ਦੇ ਵਿੱਚ ਹੈਗੀ ਹੈ।
ਤੁਹਾਨੂੰ ਸਵੇਰੇ ਕਦੋਂ ਪਤਾ?
ਸਵੇਰੇ ਮੈਨੂੰ 7 ਕੁ ਵਜੇ ਪਤਾ ਲੱਗਾ ਉਹਦਾ।
ਨਕੁਲ ਜੀ, ਕੀ ਕਾਰਨ ਮੰਨਦੇ ਹੋ ਜੋ ਇਹ ਤੁਹਾਡੇ ਤੇ ਇਹ ਕਾਫੀ ਗੋਲੀਆਂ ਦੇ ਜਿਹੜੇ ਥੱਲੇ ਉਹ ਪਏ ਆ, ਖੋਲ ਪਏ ਆ, ਇੱਧਰ ਪਏ ਆ, ਅੰਦਰ ਵੀ ਪਏ ਆ, ਬਾਹਰ ਵੀ ਪਏ ਆ?
ਹਾਂ ਹਾਂ।
ਕੀ ਲੱਗਦੇ ਹੋ ਕਿ ਉਹ ਅਟੈਕ ਕਰਨ, ਮਤਲਬ ਖਤਮ ਕਰਨ ਆਏ ਸੀ ਜਾਂ ਕਿੱਦਾਂ, ਕਿਹੜੀ ਮਨਸ਼ਾ ਨਾਲ ਆਏ ਸੀ?
ਤੇ ਜਿਹਨੇ ਗੋਲੀ ਚਲਾਣੀ ਉਹਨੇ ਅਟੈਕ ਕਰਨੀ ਆਣਾ ਭਾਜੀ। ਚਾਰ ਅਹ ਤਿੰਨ, ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ। ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀਆਂ ਹੋਈਆਂ, ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ, ਕੌਣ ਨਹੀਂ। ਤੇ ਐਸਐਸਪੀ ਸਾਹਿਬ ਦੀ ਪੇਸ਼ ਹੋਈ ਸੀ, ਇੱਕ ਮੇਰੀ ਦੁਕਾਨ ਤੇ ਵੀ ਆਈ ਸੀ, ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ, ਉਹ ਵੀ ਆਪਾਂ ਦਿੱਤੀ ਸੀ ਵਿਦ ਵੀਡੀਓ ਐਸਐਚਓ ਸਾਹਿਬ ਨੂੰ। ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ ਚ ਹਿਰਾਸਤ ਚ ਰਿਹਾ, ਅਰੈਸਟ ਵੀ ਕੀਤਾ ਸੀ ਉਹਨਾਂ ਨੇ ਕਿਸੇ ਕੇਸ ਦੇ ਵਿੱਚ। ਉਦੋਂ ਇੱਕ ਨਿਊਜ਼ 'ਚ ਦਿੱਤਾ ਸੀ ਪੁਲਿਸ ਵੱਲੋਂ ਕਿ 15 16 ਕੇਸਾਂ 'ਚ ਮੁੰਡਾ ਵਾਂਟਡ ਹੈਗਾ। ਤੇ ਉਹੀ ਮੁੰਡਾ ਬਾਅਦ ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ। ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਉਹ।
ਪਹੁੰਚੇ ਹੁਣ ਮੌਕੇ ਤੇ?
ਕੋਈ ਨਹੀਂ ਪਹੁੰਚਿਆ ਸਰ, ਡੇਢ ਘੰਟਾ ਹੋ ਗਿਆ ਕਾਲ ਕੀਤੀ, ਕੋਈ ਨਹੀਂ ਪਹੁੰਚਿਆ।
ਘਟਨਾ ਹੋਈ ਨੂੰ ਕਿੰਨਾ ਵਕਤ ਹੋ ਬੀਤ ਗਿਆ ਹੈ?
ਤੁਸੀਂ ਲਾ ਲਓ 10, 10:30, ਪੂਰੇ 12 ਘੰਟੇ ਹੋ ਜਾਣੇ ਆ। ਸਰਕਾਰ ਹੈ ਹੀ ਫੇਲੀਅਰ, ਕਿੱਡੇ ਵੱਡੇ ਵੱਡੇ ਛੋਟੇ ਦਾ ਮਤਲਬ ਕੋਈ ਹੈ ਹੀ ਫੇਲੀਅਰ ਆ ਉਹ।
ਇਸ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਮਹੱਲਿਆਂ 'ਚ, ਸ਼ਹਿਰਾਂ 'ਚ ਕੀ ਹੋ ਰਿਹਾ, ਜੋ ਸ਼ਰੇਆਮ ਗੋਲੀਆਂ ਚੱਲ ਰਹੀਆਂ ਕੁਛ
ਕੀ ਮੰਗ ਕਰਦੇ ਹੋ ਤੁਸੀਂ? ਕੀ ਹੈ?
ਮੰਗ ਵਾਸਤੇ ਆਈ ਨਹੀਂ ਕੋਈ ਮੰਗ।
ਪ੍ਰਸ਼ਾਸਨ।
ਮੰਗ ਦਾ ਧਿਆਨ ਚ ਲਿਆਉਣਾ ਵਾ।
ਮੰਗ ਕਿਹਦੇ ਕੋ ਕਰੀਏ, ਕਿਹਦੇ ਕੋ ਕਰੀਏ?
ਅੱਗੇ ਇੱਕ ਸਿਕਿਉਰਿਟੀ ਮਿਲੀ, ਸਿਕਿਉਰਿਟੀ ਗਾਰਡ ਮਿਲੇਗਾ ਸੀ, ਉਹ ਵੀ ਸਿਕਿਉਰਿਟੀ ਗਾਰਡ ਵਾਪਸ ਹੋ ਗਿਆ।
ਜੇ ਜਿਹੜੇ ਜਿਹੜੇ ਲੀਡਰ ਬਣੇ ਨੇ ਉਹਨਾਂ ਕੋਲ ਵੈਸੇ ਕੋਈ ਗੱਲ ਨਹੀਂ, ਤੇ ਮੰਗ ਕਰੀਏ ਕਿਹਦੇ ਕੋ?
ਇੱਕ
ਆਮ ਬੰਦੇ ਨਾਲ ਭਾਜੀ ਕਿਸੇ ਨਾਲ ਕੀ ਨਹੀਂ ਹੋ ਰਿਹਾ। ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ, 15 ਮਾਰਚ ਨੂੰ ਸ਼ਹਿਰ 'ਚ ਦੋ ਦੁਕਾਨਾਂ ਟੁੱਟੀਆਂ, ਕੀ ਬਣ ਗਿਆ ਉਹਨਾਂ ਦਾ ਅਜੇ ਤੱਕ? ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ।
ਸ਼ਰੇਆਮ ਕਿਰਪਾਨਾਂ ਚੱਲਦੀ, ਸ਼ਰੇਆਮ ਗੋਲੀਆਂ ਚੱਲਦੀ, ਸ਼ਰੇਆਮ ਜਦੋਂ ਮਰਜ਼ੀ
ਉਹ ਸਾਰੇ ਮੁੰਡੇ ਬਾਹਰ ਨੇ, ਕੋਈ ਵੀ ਇੱਥੇ ਜਿਹੜੇ ਜਿਹੜੇ ਕੇਸ 'ਚ ਇਨਵੋਲਵ ਸਾਰੇ ਬਾਹਰ ਨੇ, ਕੋਈ ਵੀ ਲੋਕਲ ਨਹੀਂ ਹੈਗਾ ਇੱਥੇ।
ਸਾਨੂੰ ਸਵੇਰੇ ਸੂਚਨਾ ਮਿਲੀ ਸੀ ਕਰੀਬ ਕੋਈ 8:15 ਵਜੇ ਕਰੀਬ ਕਿ ਨਕੁਲ ਮਹਾਜਨ ਜੀ ਨੇ, ਆਪਣੇ ਕਾਂਗਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਤਾ ਐਮਸੀ ਨੇ, ਉਹਨਾਂ ਦੇ ਮਹੱਲਾ ਇੱਥੇ ਪੈਂਦਾ ਗੋਪਾਲ ਨਗਰ ਬਹਿਰਾਮਪੁਰ ਰੋਡ ਦਾ ਤੇ ਉੱਥੇ ਗੋਲੀ ਚੱਲੀ ਹੈ। ਉਸ ਸੰਬੰਧ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ, ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨ ਰਾਹੀਂ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾ ਨੇ ਤੇ ਇੱਕ ਤੇ ਤਿੰਨ ਰੌਂਦ ਜਿਹੜੇ ਚੱਲੇ ਹੋਏ ਨੇ ਉਹ ਨੇ। ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ, ਦੋ ਬੁਲਟ ਵੀ ਕਬਜ਼ੇ 'ਚ ਲਏ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਿਆ ਲਿਆ ਦਿੱਤਾ ਗਿਆ। ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਡੰਪ ਵਗੈਰਾ ਖਾਵੇ, ਜਿਹੜਾ ਵੀ ਰਾਤ ਇੱਧਰ ਕੋਈ ਸ਼ੱਕੀ ਵਿਅਕਤੀ ਆਇਆ ਜਿਹਨੇ ਗੋਲੀਆਂ ਚੱਲਣ ਦੀ ਸੀਸੀਟੀਵੀ ਫੁਟੇਜ ਵੀ ਦੇਖੀ ਗਈ, ਹੋਰ ਉਹਨੂੰ ਡੂੰਘਾਈ ਨਾਲ ਵਾਚ ਕੇ ਤੇ ਫੋਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।
ਘਰ ਵਾਲਿਆਂ ਦਾ ਰੋਸ਼ ਹੈ ਵੀ ਜਿਹੜੀ ਪੁਲਿਸ ਨੂੰ ਕਾਫੀ ਦੇਰ ਦੀ ਸੂਚਨਾ ਦਿੱਤੀ ਪਰ ਕਾਫੀ ਲੇਟ ਪਹੁੰਚੀ, ਕੀ ਕਹਿਣਾ?
ਵੈਸੇ ਤੇ ਰਾਤ ਸੀਸੀਟੀਵੀ ਫੁਟੇਜ ਵੇਖੀ ਜਾਵੇ, 10:40 ਮਿੰਟ ਦੀ ਇਹ ਫੁਟੇਜ ਹੈ, ਸੀਸੀਟੀਵੀ ਫੁਟੇਜ ਆਉਂਦੀ ਹੈ। ਸਵੇਰੇ 8:15, 8 ਵਜੇ ਦੇ ਕਰੀਬ ਸਾਨੂੰ ਪਤਾ ਲੱਗਣਾ, ਮੈਂ ਤੁਰੰਤ ਆ ਗਏ ਆ। ਥੋੜੇ ਜਿਹੇ ਮਹੱਲੇ ਦੇ ਵਿਚਕਾਰ ਕਰਕੇ, ਸ਼ਹਿਰ ਦੇ ਵਿਚਕਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਲ ਆਉਣਾ ਪੈਂਦਾ, ਗੱਡੀ ਬਾਹਰ ਖੜੀ ਕਰਨੀ ਰੋਡ ਦੇ ਕਰਕੇ, ਤੇ ਫਿਰ 15-20 ਮਿੰਟ ਇਹ ਲੱਗ ਜਾਂਦੇ ਆ। ਹੋਰ ਕੋਈ ਲੇਟ ਨਹੀਂ।